31 ਦਸੰਬਰ ਨੂੰ diljit dosanjh ਦਾ ਲੁਧਿਆਣੇ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ Grand Finale Show ਹੋਣ ਲੱਗਾ। ਇਲੂਮੀਨਾਟੀ ਟੂਰ ਉਸ ਦੀ ਸ਼ੁਰੂਆਤ ਚੱਲ ਰਹੀ ਸੀਗੀ। ਪੂਰੇ ਦੇਸ਼ ਦੇ ਵਿੱਚ ਵੱਡੇ ਸ਼ਹਿਰਾਂ ਦੇ ਵਿੱਚ ਜਾ ਕੇ diljit dosanjh ਨੇ ਆਪਣੇ ਸ਼ੋਅ ਲਗਾਏ ਸੀ, ਤਾਂ ਹੁਣ ਉਸ ਦਾ ਸਮਾਪਤੀ ਜਿਹੜੀ ਆ ਉਸ ਦੀ ludhiana ਦੇ ਵਿੱਚ ਹੋਏਗੀ। ਤਾਂ ਲੁਧਿਆਣੇ ਦੇ ਵਿੱਚ ਖਤਮ ਹੋਏਗਾ। ludhiana ਉਹਨਾਂ ਦੀ ਕਰਮ ਭੂਮੀ ਵੀ ਰਹੀ ਹੈ। ਇਸੇ ਸ਼ਹਿਰ ਦੇ ਵਿੱਚ ਬਹੁਤ ਸਾਲ ਉਹਨਾਂ ਨੇ ਬਤੀਤ ਕੀਤੇ ਨੇ। ਇੱਥੇ ਘਰ ਵੀ ਸੀ ਉਹਨਾਂ ਦਾ, ਮਾਂ-ਬਾਪ ਦੇ ਨਾਲ ਇੱਥੇ ਹੀ ਰਹਿੰਦੇ ਸੀ। ਤਾਂ ਹੁਣ ludhiana ਸ਼ਹਿਰ ਦੇ ਵਿੱਚ ਹੀ ਉਹ ਆਪਣੇ ਸ਼ੋਅ ਦੀ ਸਮਾਪਤੀ ਜਿਹੜੀ ਆ ਕਰਨਗੇ। ਤਾਂ ludhiana ਦੇ ਵਿੱਚ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਤਿਆਰੀਆਂ ਜਿਹੜੀਆਂ ਨੇ ਉਹ ਜੋਰਾਂ ਸ਼ੋਰਾਂ ਤੇ ਉਹ ਲਗਾਤਾਰ ਚੱਲ ਰਹੀਆਂ ਨੇ। ਸਟੇਜ ਸੈੱਟ ਕੀਤਾ ਜਾ ਰਿਹਾ। ਹਾਲਾਂਕਿ ਕੱਲ੍ਹ ਦਾ ਦਿਨ ਹੀ ਰਹਿ ਗਿਆ ਸ਼ੋਅ ਦੇ ਵਿੱਚ, ਤਾਂ ਕੱਲ੍ਹ ਤੱਕ ਜਿਹੜੀ ਸਾਰੀ ਤਿਆਰੀ ਜਿਹੜੀ ਆ ਮੁਕੰਮਲ ਉਹ ਕਰਨੀ ਪਏਗੀ। ਤਾਂ ਉਸ ਤੋਂ ਬਾਅਦ ਜਿਹੜਾ 31 ਦਸੰਬਰ ਨੂੰ ਬਹੁਤ ਲੋਕਾਂ ਨੂੰ ਇੰਤਜ਼ਾਰ ਸੀਗਾ ਇਸ ਸ਼ੋਅ ਦਾ, ਤਾਂ ਇਸ ਸ਼ੋਅ ਜਿਹੜਾ 31 ਦਸੰਬਰ ਨੂੰ ਹੋਏਗਾ, ਤਾਂ ਸਟੇਜ ਇੱਥੇ ਤਿਆਰ ਕੀਤਾ ਜਾ ਰਿਹਾ। ਉਸ ਤੋਂ ਇਲਾਵਾ ਹੋਰ ਸਾਰੇ ਪ੍ਰਬੰਧ ਵੀ ਜਿਹੜੇ ਆ ਪ੍ਰਸ਼ਾਸਨ ਦੇ ਵੱਲੋਂ ਵੀ ਜੋ ਪ੍ਰਬੰਧ ਕਰਨੇ ਸੀ ਉਹ ਵੀ ਕੀਤੇ ਜਾ ਰਹੇ ਨੇ, ਕਿਉਂਕਿ 50 ਤੋਂ 60 ਹਜ਼ਾਰ ਤੱਕ ਦੀ ਆਡੀਅੰਸ ਦਾ ਅਨੁਮਾਨ ਲਗਾਇਆ ਜਾ ਰਿਹਾ ਕਿ ਇੱਥੇ 50,000 ਆਡੀਅੰਸ ਜਿਹੜੀ ਹੈ ਉਹ ਇਸ ਸ਼ੋਅ ਦੇ ਵਿੱਚ ਹਿੱਸਾ ਲਏਗੀ। ਤਾਂ ਜਿਸ ਕਰਕੇ ਪਾਰਕਿੰਗ ਦੀ ਫੈਸਿਲਿਟੀ, ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਫੈਸਿਲਿਟੀ ਵੀ ਸੁਚਾਰੂ ਢੰਗ ਦੇ ਨਾਲ ਚੱਲਦੀ ਰਹੇ, ਤਾਂ ਉਸ ਨੂੰ ਲੈ ਕੇ ਵੀ ਜਿਹੜਾ ਹਰੇਕ ਪ੍ਰਬੰਧ ਜਿਹੜਾ ਕੀਤਾ ਜਾ ਰਿਹਾ। ਸਮੇਂ-ਸਮੇਂ ਤੇ ਉਹ ਪ੍ਰਸ਼ਾਸਨਿਕ ਅਧਿਕਾਰੀ, deputy commissioner, commissioner of police, ਹਰੇਕ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਆ ਕੇ ਜਾਇਜ਼ਾ ਵੀ ਲੈ ਰਹੇ ਨੇ ਤਾਂ ਕਿ ਸੁਰੱਖਿਆ ਦੇ ਪ੍ਰਬੰਧ ਵੀ ਜਿਹੜੇ ਆ ਪੁਖਤਾ ਕੀਤੇ ਜਾਣ, ਕਿਉਂਕਿ 50,000 ਦੇ ਕਰੀਬ ਜਿਹੜਾ ਆਡੀਅੰਸ ਜਿਹੜੀ ਹੈ ਇੱਥੇ ਆਉਣੀ ਹੈ। ਤਾਂ 50,000 ਆਡੀਅੰਸ ਜਿਹੜੀ ਹੈ ਉਹ ਇੱਥੇ ਆਉਣੀ ਹੈ, ਤਾਂ ਉਸ ਦੇ ਮੱਦੇਨਜ਼ਰ ਸੁਰੱਖਿਆ ਦੇ ਪ੍ਰਬੰਧ ਵੀ ਜਿਹੜੇ ਆ ਪੁਖਤਾ ਹੋਣ, ਤਾਂ ਕਿ ਇਸ ਦੇ ਵਾਸਤੇ ਵੀ ਪੁਲਿਸ ਲਗਾਤਾਰ ਇੱਥੇ ਚੱਕਰ ਵੀ ਲਗਾ ਰਹੀ ਹੈ। ਤਾਂ ਤਸਵੀਰ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਲਾਕੇ ਦੇ SHO ਵੀ ਹੁਣੇ ਜਿਹੜੇ ਨੇ ਇੱਥੋਂ ਨਿਕਲੇ ਨੇ। ਤਾਂ ਲਗਾਤਾਰ ਪੁਲਿਸ ਵੀ ਜਿਹੜਾ ਇੱਥੇ ਸਖਤ ਪਹਿਰਾ ਦੇ ਰਹੀ ਹੈ ਤਾਂ ਕਿ ਸ਼ੋਅ ਜਿਹੜਾ ਉਹ ਬਿਲਕੁਲ ਸਹੀ ਢੰਗ ਦੇ ਨਾਲ ਚੱਲਦਾ ਰਹੇ। ਹਾਲਾਂਕਿ ਇਹ ਗੱਲਾਂ ਵੀ ਸਾਹਮਣੇ ਆ ਰਹੀਆਂ ਸੀ, ਕਿਉਂਕਿ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਦੇਹਾਂਤ ਤੋਂ ਬਾਅਦ ਵੀ ਇਹ ਗੱਲਾਂ ਉੱਠ ਰਹੀਆਂ ਸੀ, ਕਿਉਂਕਿ 7 ਦਿਨ ਦਾ ਰਾਸ਼ਟਰੀ ਸੋਗ ਦਾ ਜਿਹੜਾ ਉਹ ਐਲਾਨ ਕੀਤਾ ਗਿਆ ਸੀਗਾ। ਤਾਂ ਉਸ ਤੋਂ ਬਾਅਦ ਇਹ ਚਰਚਾਵਾਂ ਉੱਠੀਆਂ ਸੀ ਕਿ ਸ਼ੋਅ ਸ਼ਾਇਦ ਉਹ ਮੁਲਤਵੀ ਹੋ ਸਕਦਾ, ਪਰ ਸ਼ੋਅ ਮੁਲਤਵੀ ਨਹੀਂ ਹੈ। ਸ਼ੋਅ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਜੋਰਾਂ ਸ਼ੋਰਾਂ ਦੇ ਨਾਲ ਲਗਾਤਾਰ ਚੱਲ ਰਹੀਆਂ ਨੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਇਹ ਸ਼ੋਅ ਹੈ ਤੇ ਦਿਲਜੀਤ ਦੇ ਸਵਾਗਤ ਦੇ ਵਾਸਤੇ ਲਗਾਤਾਰ ਜਿਹੜੀਆਂ ਸ਼ਹਿਰ ਦੇ ਵਿੱਚ ਬੋਰਡਸ ਲਗਾਏ ਜਾ ਰਹੇ ਨੇ, ਗ੍ਰਾਫਿਟੀਜ਼ ਜਿਹੜੀਆਂ ਨੇ ਉਹ ਬਣਾਈਆਂ ਜਾ ਰਹੀਆਂ ਨੇ। ਤਾਂ ਵੱਖ-ਵੱਖ ਢੰਗ ਦੇ ਨਾਲ diljit dosanjh ਦਾ ਲੁਧਿਆਣੇ ਦੇ ਵਿੱਚ ਸਵਾਗਤ ਕਰਨ ਦੇ ਵਾਸਤੇ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ। ਤਾਂ diljit dosanjh ਨੂੰ ਪਹਿਲਾਂ ਵੀ ਜਦੋਂ ਵੀ ਮੌਕਾ ਲੱਗਦਾ ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਜ਼ਰੂਰ ਆਉਂਦੇ ਨੇ, ਕਿਉਂਕਿ ਉਹਨਾਂ ਦੀ ਕਰਮ ਭੂਮੀ ਜਿਹੜੀ ਹੈ ਉਹ ludhiana ਰਹਿ ਚੁੱਕੀ ਹੈ। ludhiana ਦੇ ਵਿੱਚੋਂ ਹੀ ਉਹ ਉੱਠ ਕੇ ਅੱਗੇ ਪੂਰੀ ਦੁਨੀਆ ਤੱਕ ਪਹੁੰਚੇ ਅਤੇ ਪੂਰੇ ਪੰਜਾਬ ਦਾ ਨਾਂ ਜਿਹੜਾ ਉਹਨਾਂ ਨੇ ਰੌਸ਼ਨ ਕੀਤਾ। ਤਾਂ ਜਦੋਂ ਵੀ ਲੁਧਿਆਣੇ 'ਚ ਉਹਨਾਂ ਨੂੰ ਮੌਕਾ ਲੱਗਦਾ ਤਾਂ ਉਹ ਲੁਧਿਆਣੇ ਆ ਕੇ ਜ਼ਰੂਰ ਲੁਧਿਆਣੇ ਦੀਆਂ ਜਿਹੜੀਆਂ ਖਾਸ ਚੀਜ਼ਾਂ ਨੇ ਉੱਥੇ ਵਿਜ਼ਿਟ ਕਰਦੇ ਹੁੰਦੇ ਨੇ। ਤਾਂ ਐਤਕੀ ਵੀ ਇੰਤਜ਼ਾਰ ਲੁਧਿਆਣੇ ਵਾਸੀਆਂ ਨੂੰ ਹੈ ਕਿ ludhiana ਦੇ ਵਿੱਚ diljit dosanjh ਜਦੋਂ ਆਉਣਗੇ ਤਾਂ ਕਿੱਥੇ-ਕਿੱਥੇ ਜਾਣਗੇ ਤੇ ਆਪਣੇ ਸ਼ੋਅ ਦੀ ਵੀ ਵਾਸਤੇ ਵੀ, diljit dosanjh ਦੇ ਸ਼ੋਅ ਦੇ ਵਾਸਤੇ ਵੀ ਲੋਕ ਜਿਹੜਾ ਉਹ ਬੇਹੱਦ ਇੰਤਜ਼ਾਰ ਕਰ ਰਹੇ ਨੇ। ਤਾਂ ਵਧੇਰੇ ਅਪਡੇਟਸ ਲਈ ਸਾਡੇ ਨਾਲ ਜੁੜੋ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਨਮਜੀਤ ਸਿੰਘ ਭੱਲਾ, Rozana Spokesman, Ludhiana.